ਡਗਰੂ ਵਿੱਚ ਤੀਹ ਸਾਲਾਂ ਬਿਜਲੀ ਮੁਲਾਜ਼ਮ ਦੀ ਕਰੰਟ ਲੱਗਣ ਕਾਰਨ ਹੋਈ ਮੌਤ। ਬਿਜਲੀ ਮੁਲਾਜ਼ਮਾਂ ਨੇ ਵੱਡੇ ਅਧਿਕਾਰੀਆਂ ਦੇ ਖਿਲਾਫ ਕੀਤੀ ਨਾਅਰੇਬਾਜ਼ੀ। ਕਿਹਾ, ਮੁਲਾਜ਼ਮ ਦੀ ਮੌਤ ਹੋਣ ਤੋਂ ਬਾਅਦ ਸੂਚਨਾ ਮਿਲਣ ਤੇ ਵੀ ਨਹੀਂ ਪਹੁੰਚੇ ਕੋਈ ਵੀ ਅਧਿਕਾਰੀ। ਤਾਂ ਮੋਗਾ ਜ਼ਿਲ੍ਹੇ ਦੇ ਪਿੰਡ ਨਿਦਾਵਾਲਾ ਦੇ ਰਹਿਣ ਵਾਲੇ ਤੀਹ ਸਾਲਾ ਸਹਾਇਕ ਲਾਈਨਮੈਨ ਗੁਰਦੀਪ ਸਿੰਘ ਦੀ ਗਿਆਰਾਂ ਕੇਵੀ ਹਾਈ ਵੋਲਟੇਜ ਦੀਆਂ ਤਾਰਾਂ ਦਾ ਕਰੰਟ ਲੱਗਣ ਕਾਰਨ ਮੌਤ ਹੋ ਗਈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਮੋਗਾ ਦੇ ਸਰਕਾਰੀ ਹਸਪਤਾਲ ਮੋਰਚਰੀ ਵਿੱਚ ਰਖਵਾ ਦਿੱਤਾ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਹਾਦਸਾ ਉਸ ਵੇਲੇ ਵਾਪਰਿਆ ਜਦੋਂ ਬਿਜਲੀ ਮੁਲਾਜ਼ਮ ਬਿਜਲੀ ਬੰਦ ਹੋਣ ਕਰਕੇ ਉਸ ਨੂੰ ਠੀਕ ਕਰਨ ਲਈ ਹਾਈ ਵੋਲਟੇਜ ਖੰਭੇ ਤੇ ਚੜਿਆ ਹੋਇਆ ਸੀ। ਬਾਅਦ ਵਿੱਚ ਮੋਗਾ ਦੇ ਸਿਵਲ ਹਸਪਤਾਲ ਵਿੱਚ ਬਿਜਲੀ ਮੁਲਾਜ਼ਮ ਦਾ ਪਰਿਵਾਰ ਤੇ ਬਿਜਲੀ ਕਰਮੀਆਂ ਨੇ ਪਾਵਰਕਾਮ ਦੇ ਵੱਡੇ ਅਧਿਕਾਰੀਆਂ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ। ਬੇਸ਼ੱਕ ਪੁਲਿਸ ਨੇ ਧਾਰਾ ਇੱਕ ਸੌ ਚੁਹੱਤਰ ਦੇ ਅਧੀਨ ਕਾਰਵਾਈ ਕਰਕੇ ਮ੍ਰਿਤਕ ਦੇਹ ਦਾ ਪੋਸਟਮਾਰਟਮ ਕਰਵਾ ਕੇ ਪਰਿਵਾਰ ਦੇ ਹਵਾਲੇ ਕਰ ਦਿੱਤਾ, ਲੇਕਿਨ ਪਰਿਵਾਰ ਤੇ ਬਿਜਲੀ ਮੁਲਾਜ਼ਮਾਂ ਵਿੱਚ ਰੋਸ ਹੈ ਕਿ ਹਾਦਸੇ ਦਾ ਪਤਾ ਹੋਣ ਤੋਂ ਬਾਅਦ ਵੀ ਹਸਪਤਾਲ ਵਿੱਚ ਕੋਈ ਵੀ ਵੱਡਾ ਅਧਿਕਾਰੀ ਨਹੀਂ ਪਹੁੰਚਿਆ, ਜਿਸ ਕਰਕੇ ਉਹਨਾਂ ਨੇ ਬਿਜਲੀ ਅਧਿਕਾਰੀਆਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਤੇ ਬਿਜਲੀ ਮੁਲਾਜ਼ਮ ਗੁਰਦੀਪ ਸਿੰਘ ਦੀ ਲਾਸ਼ ਨੂੰ ਬਾਜ਼ਾਰ ਵਿੱਚ ਲੈ ਕੇ ਰੋਸ ਮਾਰਚ ਕੀਤਾ। ਜਾਣਕਾਰੀ ਦਿੰਦੇ ਹੋਏ ਬਿਜਲੀ ਮਹਿਕਮੇ ਦੇ ਮੁਲਾਜ਼ਮ ਮਨਜੋਤ ਸਿੰਘ ਬਰਾੜ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਸਬ ਸਟੇਸ਼ਨ ਡਗਰੂ ਅਧੀਨ ਪੈਂਦੇ ਪਿੰਡ ਡਰੋਲੀ ਭਾਈ ਨੇੜੇ ਗਿਆਰਾਂ ਕੇਵੀ ਹਾਈ ਵੋਲਟੇਜ ਲਾਈਨ ਦੀ ਚਪੇਟ ਵਿੱਚ ਆਉਣ ਨਾਲ ਬਿਜਲੀ ਵਿਭਾਗ ਦੇ ਸਹਾਇਕ ਲਾਈਨਮੈਨ ਗੁਰਦੀਪ ਸਿੰਘ ਦੀ ਮੌਤ ਹੋ ਗਈ। ਉਹਨਾਂ ਕਿਹਾ ਕਿ ਅਸੀਂ ਆਪਣੀ ਟੀਮ ਸਮੇਤ ਮੌਕੇ ਤੇ ਪਹੁੰਚ ਕੇ ਉਸ ਨੂੰ ਮੋਗਾ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਾਇਆ ਸੀ, ਜਿੱਥੇ ਡਾਕਟਰਾਂ ਨੇ ਗੁਰਦੀਪ ਸਿੰਘ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਉਹਨਾਂ ਕਿਹਾ ਕਿ ਗੁਰਦੀਪ ਸਿੰਘ ਪੁੱਤਰ ਸਰਜੀਤ ਸਿੰਘ ਨਿਵਾਸੀ ਨਿਦਾਵਾਲਾ ਪਿਛਲੇ ਕਈ ਸਾਲਾਂ ਤੋਂ ਬਿਜਲੀ ਮਹਿਕਮੇ ਵਿੱਚ ਬਤੌਰ ਲਾਈਨਮੈਨ ਦੀ ਡਿਊਟੀ ਨਿਭਾ ਰਿਹਾ ਸੀ। ਬਿਜਲੀ ਵਿਭਾਗ ਉਸ ਤੋਂ ਦਿਨ ਰਾਤ ਦੀ ਡਿਊਟੀ ਲੈ ਰਿਹਾ ਸੀ। ਬੀਤੀ ਦੇਰ ਰਾਤ ਕਰੀਬ ਇੱਕ ਵਜੇ ਗੁਰਦੀਪ ਸਿੰਘ ਜਿੱਥੇ ਡਿਊਟੀ ਕਰਕੇ ਆਪਣੇ ਘਰ ਪਹੁੰਚਿਆ ਸੀ, ਉੱਥੇ ਸੋਮਵਾਰ ਨੂੰ ਸਵੇਰੇ ਬਿਜਲੀ ਵਿਭਾਗ ਦੇ ਆਦੇਸ਼ਾਂ ਅਨੁਸਾਰ ਉਸ ਨੂੰ ਫਿਰ ਡਿਊਟੀ ਤੇ ਬੁਲਾ ਲਿਆ ਗਿਆ। ਇਸ ਦੌਰਾਨ ਪਿੰਡ ਡਗਰੂ ਵਿੱਚ ਖਰਾਬ ਹੋਈ ਬਿਜਲੀ ਸਪਲਾਈ ਨੂੰ ਠੀਕ ਕਰਨ ਲਈ ਗੁਰਦੀਪ ਸਿੰਘ ਹਾਈ ਵੋਲਟੇਜ ਖੰਭੇ ਤੇ ਚੜਿਆ। ਉਸ ਟਾਈਮ ਦੋ ਲਾਈਨਾਂ ਬੰਦ ਸਨ, ਪਰ ਤੀਸਰੀ ਲਾਈਨ ਵਿੱਚ ਕਰੰਟ ਆਨ ਕਰਕੇ ਹਾਈ ਵੋਲਟੇਜ ਤਾਰਾਂ ਦੀ ਚਪੇਟ ਵਿੱਚ ਆ ਕੇ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਨਾਲ ਉਸ ਦੀ ਮੌਤ ਹੋ ਗਈ। ਉਹਨਾਂ ਕਿਹਾ ਕਿ ਗੁਰਦੀਪ ਸਿੰਘ ਨੂੰ ਦੁਪਹਿਰੇ ਕਰੰਟ ਲੱਗਿਆ ਸੀ, ਜਿਸ ਦੀ ਸੂਚਨਾ ਮਿਲਣ ਦੇ ਬਾਵਜੂਦ ਵੀ ਕੋਈ ਵੀ ਬਿਜਲੀ ਵਿਭਾਗ ਦਾ ਵੱਡਾ ਅਧਿਕਾਰੀ ਹਸਪਤਾਲ ਵਿੱਚ ਨਹੀਂ ਪਹੁੰਚਿਆ, ਜਿਸ ਕਰਕੇ ਉਹਨਾਂ ਵੱਲੋਂ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ ਤੇ ਅਧਿਕਾਰੀਆਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਇਸ ਸੰਬੰਧੀ ਬਿਜਲੀ ਵਿਭਾਗ ਦੇ ਐਸਐਚਓ ਜਰਨੈਲ ਸਿੰਘ ਨੇ ਕਿਹਾ ਕਿ ਗੁਰਦੀਪ ਸਿੰਘ ਦੀ ਹਾਈ ਵੋਲਟੇਜ ਤਾਰਾਂ ਦੇ ਨਾਲ ਕਰੰਟ ਲੱਗਣ ਕਾਰਨ ਮੌਤ ਹੋ ਗਈ। ਉਹਨਾਂ ਕਿਹਾ ਕਿ ਪਰਮਿਟ ਲਿਆ ਹੋਇਆ ਸੀ, ਪਰ ਪਿੱਛੇ ਤੋਂ ਕਰੰਟ ਕਿਵੇਂ ਆ ਗਿਆ, ਇਸ ਦੀ ਜਾਂਚ ਕੀਤੀ ਜਾ ਰਹੀ ਹੈ।
ਕਿੱਥੇ ਹੋਇਆ?
ਇਹ ਸਰ ਸਾਡਾ ਸਾਥੀ ਸੀਗਾ ਜੀ ਗੁਰਦੀਪ ਸਿੰਘ, ਜੋ ਕਿ ਡਗਰੂ ਸਬ ਡਿਵੀਜ਼ਨ ਵਿਖੇ ਬਤੌਰ ਸਹਾਇਕ ਲਾਈਨਮੈਨ ਤੌਰ ਤੇ ਕੰਮ ਕਰ ਰਿਹਾ ਸੀਗਾ। ਇਹ ਸਾਥੀ ਰਾਤ ਵੀ ਲਗਭਗ ਇੱਕ ਵਜੇ ਦੇ ਕਰੀਬ ਆਪਦਾ ਕੰਮ ਕਰਕੇ ਸਪਲਾਈ ਚਲਾ ਕੇ ਗਿਆ ਸੀਗਾ। ਉਸ ਤੋਂ ਬਾਅਦ ਦੁਬਾਰਾ ਉਹਨੂੰ ਸਵੇਰੇ ਫੇਰ ਬੁਲਾ ਲਿਆ ਗਿਆ। ਉਸ ਤੋਂ ਬਾਅਦ ਇਹਨਾਂ ਨੇ ਜਦੋਂ ਲਾਈਨ ਦੇ ਉੱਪਰ ਕੰਮ ਕਰਨ ਲਈ ਜਦੋਂ ਇਹ ਖੰਭੇ ਦੇ ਉੱਪਰ ਚੜ੍ਹਿਆ ਤਾਂ ਉੱਪਰੋਂ ਕਰੰਟ ਲੱਗਣ ਦੇ ਕਾਰਨ ਇਹ ਖੰਭੇ ਤੋਂ ਡਿੱਗ ਕੇ ਇਹਦੀ ਉਹ ਮੌਤ ਹੋ ਗਈ ਹੈ।
ਕਿੰਨੀ ਕੁ ਉਮਰ ਸੀ ਸਰ ਇਹਦੀ?
ਇਹ ਸਾਥੀ ਦੀ ਉਮਰ ਤੀਹ ਸਾਲ ਸੀਗੀ ਜੀ।
ਵਿਆਹਿਆ ਹੋਇਆ ਸੀਗਾ?
ਨਹੀਂ ਜੀ, ਇਹ ਕੁਆਰਾ ਸੀਗਾ।
ਪਰਮਿਟ ਲਿਆ ਸੀ ਲਾਈਨ ਬੰਦ ਕਰਨ ਦਾ?
ਇਹ ਸਰ ਇਹ ਸੰਬੰਧਿਤ ਜੇਈ ਦੱਸ ਸਕਦੇ ਆ ਤੇ ਸੰਬੰਧਿਤ ਐਸਡੀਓ ਦੱਸ ਸਕਦੇ ਆ ਕਿ ਇਹ ਕੀ ਪਰਮਿਟ ਤੇ ਲਾਈਨਾਂ ਤੇ ਹੋਇਆ ਸੀ ਕਿ ਨਹੀਂ ਹੋਇਆ ਸੀ।
ਕੀ ਰੈਗੂਲਰ ਸੀ ਕਿ ਠੇਕੇ ਤੇ?
ਇਹ ਸਾਥੀ ਇਹ ਰੈਗੂਲਰ ਸੀਗਾ ਜੀ, ਪਰ ਇਹਦੇ ਤੇ ਇੱਕ ਵ- ਵੱਡਾ ਇਹਦੇ ਤੇ ਤਰਾਸਦੀ ਹੋਰ ਸੀਗੀ ਕਿ ਇਹ ਦੋ ਸੌ ਪਚਾਨਵੇਂ ਬਟਾ ਉੱਨੀ ਦੇ ਅਧੀਨ ਇਹ ਜਿਹੜਾ ਕਿ ਇਹਨਾਂ ਨੇ ਮਾਰ ਪਈ ਹੋਈ ਸੀਗੀ ਕਿ ਲਗਾਤਾਰ ਸਾਢੇ ਚਾਰ ਸਾਲ ਤੋਂ ਇਹ ਸਾਥੀ ਤਿੰਨ ਸਾਲ ਦਾ ਪ੍ਰੋਵੀਜ਼ਨ ਸਮਾਂ ਪੂਰਾ ਕਰਨ ਤੋਂ ਬਾਅਦ ਵੀ ਇਹ ਇਹ ਸਿਰਫ ਨਗੂਣੀ ਜਿਹੀ ਤਨਖਾਹ ਤੇ ਨੌ ਦਸ ਹਜ਼ਾਰ ਰੁਪਏ ਦੇ ਉੱਪਰ ਇਹ ਕੰਮ ਕਰ ਰਿਹਾ ਸੀਗਾ।
ਵਿਰੋਧ ਵੀ ਕੀਤਾ ਜਾ ਰਿਹਾ, ਹੁਣ ਨਾਅਰੇਬਾਜ਼ੀ ਵੀ ਕੀਤੀ ਗਈ ਹਸਪਤਾਲ ਦੇ ਵਿੱਚ, ਕੀ ਕਾਰਨ?
ਉਸ ਦਾ ਕਾਰਨ ਕੀ ਸੀ ਜੀ, ਜਿਹੜੇ ਅ, ਅਧਿਕਾਰੀ ਸੀਗੇ, ਅਧਿਕਾਰੀ ਇਹ ਮੌਕੇ ਦੇ ਉੱਪਰ ਨਹੀਂ ਪਹੁੰਚੇ ਗਏ, ਜਿਸ ਦੇ ਕਰਕੇ ਸਮੁੱਚੀਆਂ ਮੁਲਾਜ਼ਮ ਜਥੇਬੰਦੀਆਂ ਦੇ ਵਿੱਚ, ਮੁਲਾਜ਼ਮਾਂ ਦੇ ਵਿੱਚ ਭ- ਭਾਰੀ ਰੋਸ ਸੀਗਾ।
ਉਹਦਾ ਕੀ ਕਾਰਨ ਹੈ?
ਐਸਡੀਓ ਸਾਹਿਬ ਵੀ ਪਹੁੰਚੇ ਇੱਥੇ, ਐਕਸ਼ਨ ਸਾਹਿਬ ਵੀ ਪਹੁੰਚੇ, ਉਹ ਕਹਿ ਰਹੇ ਕਿ ਸਾਨੂੰ ਇਸ ਮਾਮਲੇ ਬਾਰੇ ਗਿਆਨ ਹੀ ਨਹੀਂ ਹੈਗਾ, ਪਤਾ ਹੀ ਨਹੀਂ ਹੈਗਾ।
ਨਹੀਂ ਉਹ ਸਰ ਸਰ ਸਰਾਸਰ ਗੋਂਗਲੂਆਂ ਤੋਂ ਪੱਲਾ ਝਾੜ ਰਹੇ ਆ। ਸਾਰਾ ਕੁਝ ਉਹਨਾਂ ਨੂੰ ਅ, ਪਤਾ ਸੀਗਾ, ਸਾਰਾ ਕੁਝ ਕੀ ਹੈ ਜੀ, ਸਾਰਾ ਕੁਝ ਪਤਾ ਕਿ ਮੁਲਾਜ਼ਮਾਂ ਦੀ ਘਾਟ ਹੈ ਜੀ, ਕਿਵੇਂ ਮੁਲਾਜ਼ਮ ਦਿਨ ਪਰ ਰਾਤ ਚੌਵੀ ਚੌਵੀ ਘੰਟੇ ਕੰਮ ਕਰ ਰਹੇ ਆ, ਪਰ ਇਹ ਇਹਨਾਂ ਦੀਆਂ ਅੱਖਾਂ ਬਿਲਕੁਲ ਯਾਨੀ ਬੰਦ ਕੀਤੀਆਂ ਹੋਈਆਂ ਹੈ ਕਿਤੇ ਆ- ਆ- ਇਹਨਾਂ ਇਹਨਾਂ- ਕਿਉਂਕਿ ਇਹਨਾਂ ਦੇ ਕੋਈ- ਕਿਹੜਾ ਕਿਸੇ ਪਰਿਵਾਰ ਦਾ ਕੋਈ ਜੀ ਗਿਆ, ਉਹ ਜੀ ਤਾਂ ਜਾ ਰਿਹਾ, ਸਾਡੇ ਸਾਡੇ ਸਾਥੀ ਜਾ ਰਹੇ ਆ, ਲਗਾਤਾਰ ਜਾ ਰਹੇ ਆ। ਪੰਦਰਾਂ ਦਿਨ ਪਹਿਲਾਂ ਇੱਕ ਹਾਦਸਾ ਹੋਇਆ, ਉਹਦੇ ਵਿੱਚ ਵੀ ਸਾਥੀ ਸਾਡਾ ਕਰੰਟ ਲੱਗ ਕੇ ਉਹ ਡੀਐਮਸੀ ਦਾਖਲ ਹੈ ਉਹ।
ਕੀ ਮੰਗ ਕਰੋਗੇ?
ਅਸੀਂ ਮੰਗ ਕਰਦੇ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਦੇ ਤੇ ਬਣ- ਬਣਦੀ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਯੋਗ ਮੁਆਵਜ਼ਾ ਦਿੱਤਾ ਜਾਵੇ, ਜਿਹੜਾ ਵੀ ਇਹਦੇ 'ਚ ਦੋਸ਼ੀ ਹੈ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਇਹਦਾ ਸਾਰੇ ਦਾ ਜ਼ਿੰਮੇਵਾਰ ਸੀਐਮਡੀ ਭਗਵੰਤ, ਸੀਐਮਡੀ ਬਲਦੇਵ ਸਰਾਂ ਤੇ ਪੰਜਾਬ ਸਰਕਾਰ ਦੀ ਗੰਦੀ ਮੈਨੇਜਮੈਂਟ ਜਿਹੜੀ ਆ ਉਹ ਆ, ਤੇ ਨਾਲ ਭਗਵੰਤ ਮਾਨ ਆ, ਜਿਹੜਾ ਕਹਿੰਦਾ ਕਿ ਮੈਂ ਲੋਕਾਂ ਨੂੰ ਸਪਲਾਈ ਦੇ ਦੂੰਗਾ। ਉਹ ਰੋਜ਼ ਸਾਡੇ ਦੋ ਦੋ ਤਿੰਨ ਤਿੰਨ ਮੁੰਡੇ ਮਰਦੇ ਆ। ਉਹਨਾਂ ਦਾ ਅਸਲੀ ਕਾਤਲ ਬਲਦੇਵ ਸਰਾਂ ਸੀਐਮਡੀ ਆ, ਜਿਹੜਾ ਬਹੱਤਰ ਸੌ ਬੰਦਿਆਂ ਤੋਂ ਸਾਢੇ ਪੰਦਰਾਂ ਹਜ਼ਾਰ ਪਿੰਡਾਂ ਦੇ ਉੱਤੇ ਕੰਮ ਲੈਣਾ ਚਾਹੁੰਦਾ ਵਾ। ਧੱਕੇ ਨਾਲ ਡਿਕਟੇਟਰਸ਼ਿਪ ਤੇ ਚਮਚਾਗਿਰੀ ਕਰਕੇ ਕੰਮ ਲੈਣਾ ਚਾਹੁੰਦਾ, ਚਮਚਾਗਿਰੀ ਕੰਮ ਕਰਨ ਕਰਕੇ ਕੰਮ ਲੈਣਾ ਚਾਹੁੰਦਾ। ਅੱਜ ਸਾਡਾ ਬਾਈ ਬਲਦੇਵ ਗੁਰਦੀਪ, ਜਿਹੜਾ ਚੌਵੀ ਸਾਲਾਂ ਦੀ ਉਮਰ ਦੇ ਵਿੱਚ ਸਿਰਫ ਨਗੂਣੀ ਬਾਨਵੇਂ ਸੌ ਰੁਪਏ ਤਨਖਾਹ ਲੈਂਦਾ ਸੀ, ਜਿਹਨੂੰ ਰੈਗੂਲਰ ਕਰਦਾ ਸੀਗਾ, ਉਹ ਉਹ ਅੱਜ ਸ਼ਹੀਦ ਹੋ ਗਿਆ ਸਾਡਾ, ਤੇ ਉਹਨੂੰ ਕਿਸੇ ਖਾਤੇ 'ਚ ਨਹੀਂ ਲੈਣ ਵਾਲਾ। ਬਹੱਤਰ ਸੌ ਬੰਦੇ ਸਾਡੇ ਕੰਮ ਕਰਦੇ ਆ ਪੂਰੇ ਪੰਜਾਬ 'ਚ, ਜਦ ਕਿ ਸਾਢੇ ਬਾਰਾਂ ਹਜ਼ਾਰ ਪਿੰਡ ਆ ਤੇ ਉਹਦੇ ਇਲਾਵਾ ਸ਼ਹਿਰ ਆ। ਦੱਸੋ ਕਿੱਦਾਂ ਸਪਲਾਈ ਦੇ ਸਕੂਗਾ? ਪਰ ਡਿੰਗੇ ਮਾਰਦਾ ਸੀਐਮਡੀ ਕਿ ਮੈਂ ਇਹਦਾ ਸਪਲਾਈ ਦੇ ਦੂੰਗਾ। ਸਾਡੇ ਰੋਜ਼ ਮੁੰਡੇ ਦੋ ਦੋ ਮਰਦੇ ਆ ਨੌਜਵਾਨ, ਅਸੀਂ ਕਿੱਧਰ ਨੂੰ ਜਾਈਏ? ਸਾਡਾ ਅਸਲੀ ਜਿਹੜਾ ਕਾਤਲ ਆ ਉਹ ਬਲਦੇਵ ਸਰਾਂ ਆ, ਜਿਹੜਾ ਭਗਵੰਤ ਮਾਨ ਦਾ ਖਾਸ ਚਮਚਾ ਵਾ, ਜਿਹੜਾ ਚਮਚਾ ਬਣ ਕੇ ਉਹ ਜੈਸਰ ਜੈਸਰ ਵਾਲੀ ਨੀਤੀਆਂ ਚਲਾਉਂਦਾ, ਪਰ ਥੱਲੇ ਸਿਸਟਮ ਪੂਰਾ ਵਿਗੜ ਚੁੱਕਿਆ ਵਾ। ਕੋਈ ਵੀ ਸਿਸਟਮ ਜਿਹੜਾ ਹੈ ਨਹੀਂਗਾ ਸਾਡੇ ਬੰਦੇ ਕੰਮ ਕਰਨ ਨੂੰ। ਸੋ ਰੋਜ਼ ਮਰਦੇ ਆ, ਰੋਜ਼ ਮਰਦੇ ਆ। ਉਹਦਾ ਜ਼ਿੰਮੇਵਾਰ ਸੀਐਮਡੀ ਬਲਦੇਵ ਸਰਾਂ ਆ।
ਪਰਮਿਟ ਲਿਆ ਸੀ ਜਿਹੜੀ ਲਾਈਨ ਕੱਟੀ ਸੀ?
ਜੀ ਦੇਖੋ, ਪਰਮਿਟ ਲਿਆ ਕਿ ਪਰਮਿਟ ਲੈਣਾ ਕਿਹਨੇ ਲੈਣਾ ਵਾ? ਇਹ ਇਹਨਾਂ ਦੇ ਅਧਿਕਾਰੀਆਂ ਨੇ ਲੈਣਾ ਵਾ, ਇਹਨਾਂ ਦੇ ਅਫਸਰਾਂ ਨੇ ਲੈਣਾ। ਬੰਦੇ ਹੈ ਨਹੀਂ ਗੇ, ਬੰਦੇ ਧੱਕੇ ਨਾਲ ਇੱਕ ਬੰਦਾ ਕੰਮ ਕਰਦਾ ਸੀਗਾ, ਇੱਕ ਇੱਕ ਬੰਦਾ ਉੱਥੇ ਕੰਮ ਕਰਦਾ, ਦੱਸੋ ਕਿੱਦਾਂ ਸਿਸਟਮ ਚੱਲੂਗਾ?
ਕਾਰਨ ਕੀ ਰਿਹਾ ਫਿਰ? ਕਿਉਂਕਿ ਪਰਮਿਟ ਲਿਆ, ਲਾਈਟ ਕੱਟੀ ਗਈ, ਲਾਈਟ ਕਿੱਧਰੋਂ ਆ ਗਈ?
ਉਹ ਕਾਰਨ ਇਹ ਹੈ ਜੀ ਬੰਦਿਆਂ ਦੇ ਉੱਤੇ ਸਟ੍ਰੈਸ ਜ਼ਿਆਦਾ, ਲੋਕਾਂ ਨੂੰ ਹਾਵੀ ਕੀਤਾ ਹੋਇਆ ਪਬਲਿਕ ਨੂੰ ਸਾਡੇ ਉੱਤੇ। ਪਰ ਸਾਡੇ ਬੰਦੇ ਬਹੱਤਰ ਸੌ, ਮੈਨੂੰ ਇਹ ਦੱਸੋ ਪੂਰੇ ਪੰਜਾਬ 'ਚ ਸਾਢੇ ਬਾਰਾਂ ਹਜ਼ਾਰ ਪਿੰਡ ਆ, ਸ਼ਹਿਰਾਂ ਤੋਂ ਇਲਾਵਾ ਇੱਕ ਇੱਕ ਬੰਦਾ ਇੱਕ ਇੱਕ ਪਿੰਡ ਦੀ ਸਪਲਾਈ ਕਿੱਦਾਂ ਬਹਾਲ ਕਰ ਦੂ? ਇਹ ਕਿਹੜਾ ਜਾਦੂ ਦੀ ਛੜੀ ਆ ਭਗਵੰਤ ਮਾਨ ਦੇ ਕੋਲੇ ਜਾਂ ਸੀਐਮਡੀ ਦੇ ਕੋਲੇ ਜਿਹੜਾ ਲੋਕਾਂ ਨੂੰ ਸਪਲਾਈ ਦੇ ਦੂ? ਆ ਸਾਡਾ ਨੌਜਵਾਨ ਮੁੰਡਾ ਉਹਦੇ ਵਿੱਚ ਪਿਆ ਵਾ, ਦੇਖ ਲੈ ਭਗਵੰਤ। ਉਹ ਜਿੱਦਣ ਬਲਦੇਵ ਸਰਾਂ ਦਾ ਮੁੰਡਾ ਮਰਿਆ ਜਾਂ ਕਿਸੇ ਡਾਇਰੈਕਟਰ ਦਾ ਮੁੰਡਾ ਮਰਿਆ, ਉਹ ਪਤਾ ਲੱਗੂ ਉਹਨੂੰ ਵੀ ਕਿੱਦਾਂ ਕਿੱਦਾਂ ਹੁੰਦਾ ਵਾ।
ਔਰ ਰੋਸ ਮੁਜ਼ਾਹਰਾ ਕਰ ਰਹੇ ਹੋ, ਡੈੱਡ ਬੋਡੀ ਲੈ ਕੇ ਚੱਲੇ ਹੋ।
ਅਸੀਂ ਕਹਿੰਦੇ ਆ ਵੀ ਉਹ ਮੁੰਡੇ ਜਿਹੜੇ ਨੌਜਵਾਨ ਮੁੰਡੇ ਹੇੜਾਂ ਤੁਰੀਆਂ ਫਿਰਦੀਆਂ ਨੂੰ ਰੱਖੋ, ਰੱਖ ਕੇ ਕੰਮ ਕਰਾਓ ਸਿਸਟਮ ਨੂੰ। ਐਵੇਂ ਫੋਕੀਆਂ ਡੀਂਗਾਂ ਨਾ ਮਾਰੋ ਜਾਂ ਠੀਂਗਾ ਮਾਰ ਮਾਰ ਕੇ ਅਸੀਂ ਸਿਸਟਮ ਚਲਾ ਦਿਆਂਗੇ। ਸਿਸਟਮ ਏਦਾਂ ਨਹੀਂ ਚੱਲਦਾਗਾ, ਸਿਸਟਮ ਬੰਦਿਆਂ ਨਾਲ ਚੱਲਦਾ। ਬੰਦੇ ਤੁਹਾਡੇ ਕੋਲ ਹੈ ਨਹੀਂ, ਧੱਕੇ ਨਾਲ ਮੁੰਡਿਆਂ ਨੂੰ ਉੱਤੇ ਚੱਲਦੀਆਂ ਲਾਈਨਾਂ ਤੇ ਚੜਾਈ ਜਾਂਦੇ ਹੋ। ਜੇ ਨਹੀਂ ਕੰਮ ਕਰਦੇ ਸਸਪੈਂਡ ਕਰ ਦਿਆਂਗੇ, ਏਦਾਂ ਕਰ ਦਿਆਂਗੇ, ਧਮਕੀਆਂ ਦਿੰਦਾ ਵਾ।
ਐਡੀਓ ਸਾਹਿਬ ਕਹਿੰਦੇ ਪੈਰਵਾਈ ਕੀਤੀ ਜਾ ਰਹੀ ਹੈ, ਲਾਈਨ ਚੈੱਕ ਕੀਤੀ ਜਾ ਰਹੀ, ਕਿੱਧਰੋਂ ਕਰੰਟ ਆ ਰਿਹਾ।
ਉਹ ਲਾਈਨਾਂ ਨੂੰ ਕਿਹੜਾ ਕਿਹੜਾ ਇਹਨੇ ਚੈੱਕ ਕਰਨੀ ਹੈ ਜਦੋਂ ਬੰਦਾ ਤਾਂ ਹੈ ਹੀ ਨਹੀਂ ਕੋਈ।
ਕੀ ਮੰਗ ਕਰੋਗੇ?
ਐਸਡੀਓ ਐਸਡੀਓ ਤਾਂ ਆਪ ਐਸਡੀਓ ਤਾਂ ਆਪ ਨਹੀਂ ਪਹੁੰਚਿਆ ਇੱਥੇ।
ਕੀ ਮੰਗ ਕਰੋਗੇ?
ਮੈਂ ਕਹਿੰਦਾ ਬੰਦੇ ਰੱਖੇ ਜਾਣ ਤੇ ਨਾਲ ਹੀ ਜਿਹੜਾ ਜ਼ਿੰਮੇਵਾਰ ਬੰਦਾ ਉਹਦੇ ਤੇ ਕਾਰਵਾਈ ਹੋਵੇ।
ਮਾਮਲਾ ਇਹ ਫੀਡਰ ਪਹਿਲਾਂ ਰਾਤ ਵੀ ਬੰਦ ਸੀਗਾ, ਗ੍ਰੀਨ ਸਿਟੀ ਫੀਡਰ ਪੈਂਦਾ ਲੈਵਲ ਤੇ, ਇਹ ਬੰਦ ਸੀਗਾ, ਸਾਢੇ ਗਿਆਰਾਂ ਵਜੇ ਰਾਤ ਚੱਲਿਆ ਇਹ, ਤੇ ਸਵੇਰੇ ਇਹਨਾਂ ਦੀ ਸਾਢੇ ਕੁ ਪੰਜ ਵਜੇ ਛੇ ਵਜੇ ਫਿਰ ਲਾਈਟ ਬੰਦ ਹੋ ਗਈ। ਤੇ ਕੋਈ ਸਵੇਰੇ ਆਪਣਾ ਦਸ ਵੱਜ ਕੇ ਪੈਂਤਾਲੀ ਮਿੰਟ 'ਤੇ ਫਿਰ ਪਰਮਿਟ ਲਿਆ ਇਸੇ ਲਾਈਨ ਦੇ ਉੱਤੇ ਜੇਈ ਨੇ, ਇਹ ਪਹਿਲਾਂ ਹੀ ਸੀਗਾ। ਇਹ ਦਵਾ ਦਵ ਇਹ ਆਪਣੇ ਮਤਲਬ ਚੜ੍ਹਿਆ ਵਾ ਲਾਈਨ ਦੇ ਉੱਤੇ, ਤੇ ਲਾਈਨ 'ਤੇ ਪਰਮਿਟ ਹੋਣ ਦੇ ਬਾਵਜੂਦ ਪਤਾ ਨਹੀਂ ਕਿਸੇ ਪਾਸੋਂ ਬੈਕ ਫੀਡਿੰਗ ਆ ਗਈ ਆ। ਉਸ ਚੀਜ਼ ਦੀ ਅਸੀਂ ਦੇਖਦੇ ਪਏ ਆ ਵੀ ਕਿੱਧਰੋਂ ਸਪਲਾਈ ਕਿੱਧਰੋਂ ਆਈ ਆ। ਤੇ ਇਹ ਮਤਲਬ ਉਹ ਟਾਵਰ ਕਾਫੀ ਉੱਚਾ ਸੀਗਾ ਰੋਡ ਕ੍ਰਾਸਿੰਗ ਹੋਣ ਕਰਕੇ, ਤੇ ਉੱਪਰੋਂ ਡਿੱਗਦਿਆਂ ਇਹਦੀ ਉਹ ਉਦੋਂ ਤਾਂ ਥੋੜ੍ਹਾ ਜਿਹਾ ਮਤਲਬ ਕੁਛ ਠੀਕ ਸੀਗਾ। ਫਿਰ ਇਹਨੂੰ ਲੈ ਕੇ ਹੋਸਪਿਟਲ ਆਏ ਇੱਥੇ ਮੋਗੇ ਹੀ, ਸਿੱਧੂ ਹੋਸਪਿਟਲ। ਹਾਂਜੀ, ਸਿੱਧੂ ਹੋਸਪਿਟਲ ਲੈ ਕੇ ਅਸੀਂ ਆਏ ਹਾਂ, ਤੇ ਪਰ ਮਤਲਬ ਇਹਦੀ ਸ਼ਾਇਦ ਰਸਤੇ 'ਚ ਹੀ ਇਹਦੀ ਡੈਥ ਹੋ ਗਈ।
ਸਰ, ਜਦੋਂ ਲਾਈਨ ਕੱਟੀ ਜਾਂਦੀ ਹੈ, ਲਾਈਟ ਕੱਟ ਪੈਂਦਾ ਹੈਗਾ, ਪਰਮਿਟ ਲਿਆ ਜਾਂਦਾ, ਕੀ ਉਹਦੇ ਉਹਦੇ ਬਾਰੇ ਅਧਿਕਾਰੀਆਂ ਨੂੰ ਨਹੀਂ ਪਤਾ ਹੁੰਦਾ ਇਸ ਗੱਲ ਦਾ ਪਰਮਿਟ ਲਿਆ ਹੋਇਆ?
ਹਾਂ ਹਾਂਜੀ, ਬਿਲਕੁਲ ਹੁੰਦਾ।
ਪਰ ਇਹ ਜਿਹੜੇ ਇੱਥੇ ਬੰਦੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਪਰਮਿਟ ਤਾਂ ਸੀ ਪਰ ਉੱਪਰਲੇ ਅਧਿਕਾਰੀਆਂ ਨੂੰ ਗਿਆਨ ਹੀ ਨਹੀਂ ਹੈਗਾ ਇਸ ਚੀਜ਼ ਦਾ।
ਹਾਂ ਨਹੀਂ, ਬਿਲਕੁਲ ਮੈਨੂੰ ਗਿਆਨ ਹੈ। ਮੈਂ ਤਾਂ ਇਹਦੇ ਬਾਰੇ ਬਿਲਕੁਲ ਉਦੋਂ ਜਦੋਂ ਇਸ ਚੀਜ਼ ਦਾ ਪਤਾ ਲੱਗਾ ਵਾ ਤੇ ਮੈਂ ਉੱਥੇ ਸਬ ਸਟੇਸ਼ਨ 'ਤੇ ਪਹੁੰਚ ਗਿਆ ਵਾਂ ਵੀ ਪਰਮਿਟ ਕਿੰਨੇ ਨੰਬਰ ਪਰਮਿਟ ਲਿਆ ਵਾ ਤੇ ਕਿੰਨੇ ਕਦੋਂ ਕਿੰਨੇ ਲਿਆ ਵਾ ਤੇ ਤੇ ਉਹ ਬਿਲਕੁਲ ਦਸ ਨੰਬਰ ਪਰਮਿਟ ਲਿਆ ਤੇ ਦਸ ਵੱਜ ਕੇ ਪੈਂਤਾਲੀ ਮਿੰਟ 'ਤੇ।
ਉਹਨਾਂ ਵੱਲੋਂ ਆਰੋਪ ਵੀ ਲਗਾਏ ਜਾ ਰਹੇ ਕਿ ਨਾ ਹੀ ਕੋਈ ਅਧਿਕਾਰੀ ਪਹੁੰਚਿਆ, ਨਾ ਕੋਈ ਲਾਈਨਮੈਨ ਜਾਂ ਨਾ ਕੋਈ ਆਈਟੀਓ, ਨਾ ਕੋਈ ਐਕਸ਼ਨ।
ਨਹੀਂ, ਅਸੀਂ ਸਾਡਾ ਸਟਾਫ ਮੇਰੇ ਜੇਈ ਸਮੇਤ ਅਸੀਂ ਉਸੇ ਵੇਲੇ ਉਹ ਸਿੱਧੂ ਹੋਸਪਿਟਲ ਪਹਿਲਾਂ ਲੈ ਕੇ ਗਏ ਨਾ, ਉੱਥੇ ਐਮਰਜੈਂਸੀ ਦੇ ਵਿੱਚ ਖੜਿਆ, ਪਰ ਉੱਥੇ ਡੈਥ ਹੋ ਗਈ ਸੀ।
ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ ਅਧਿਕਾਰੀਆਂ ਦੇ ਖਿਲਾਫ।
ਹਾਂ, ਉਹ ਵੇਖੋ ਉਹਨਾਂ ਦਾ ਹੱਕ ਆ, ਕਿਉਂਕਿ ਮੁਲਾਜ਼ਮ ਇੰਨੇ ਕੁ ਜ਼ਿਆਦਾ ਘੱਟ ਆ ਤੇ ਦਿਨੋਂ ਦਿਨ ਪ੍ਰੈਸ਼ਰ ਕੰਮ ਦਾ ਬਹੁਤ ਜ਼ਿਆਦਾ ਵੱਧਦਾ ਜਾਂਦਾ ਵਾ। ਲੋਕਾਂ ਦੀ ਸਾਡੇ ਤੋਂ ਐਕਸਪੈਕਟੇਸ਼ਨ ਵੀ ਵੱਧਦੀਆਂ ਜਾਂਦੀਆਂ ਵਾ ਵੀ ਸਪਲਾਈ ਘੜੀ ਵੀ ਕੋਈ ਬਰਦਾਸ਼ਤ ਨਹੀਂ ਕਰਦਾ ਵੀ ਬੰਦ ਰਵੇ। ਤੋ ਇਸ ਕਰਕੇ ਮਤਲਬ ਮੁਲਾਜ਼ਮਾਂ ਦੀ ਸਾਡੀ ਵੀ ਉਹ ਤਾਂ ਅਸੀਂ ਵੀ ਲਿਖ ਲਿਖ ਕੇ ਹਰ ਮਹੀਨੇ ਸਾਡੇ ਵੱਲੋਂ ਸਟੇਟਮੈਂਟ ਜਾਂਦੀ ਆ ਵੀ ਸਾਨੂੰ ਮੁਲਾਜ਼ਮ ਭਰਤੀ ਕੀਤੇ ਜਾਣ। ਕੁਛ ਹੁਣ ਮੁਲਾਜ਼ਮ ਜਿਹੜੇ ਸੀ ਐਚ ਬੀ ਸੀਗੇ ਉਹ ਸਾਰੇ ਦੇ ਸਾਰੇ ਸਟ੍ਰਾਈਕ 'ਤੇ ਚੱਲ ਰਹੇ ਆ, ਉਹਦੇ ਕਰਕੇ ਦਬਾਅ ਹੋਰ ਵੱਧ ਗਿਆ, ਉਹ ਤੋਂ ਗਰਮੀ ਜ਼ਿਆਦਾ ਵੱਧ ਰਹੀ ਆ। ਇਸ ਕਰਕੇ ਜ਼ਿਆਦਾ ਕੰਮ ਦਾ ਪ੍ਰੈਸ਼ਰ ਹੋਣ ਕਰਕੇ ਵੀ ਮਤਲਬ ਉਹ ਜਿੰਨੇ ਮੁਲਾਜ਼ਮ ਆ ਉਹਨਾਂ ਦੇ ਕੰਮ ਦਾ ਪ੍ਰੈਸ਼ਰ ਹੈਗਾ।
ਤੁਸੀਂ ਵੀ ਹਸਪਤਾਲ ਪਹੁੰਚੇ ਹੋ, ਹੁਣ ਇੱਕ ਪਾਸੇ ਨਾਅਰੇਬਾਜ਼ੀ ਚੱਲ ਰਹੀ ਹੈ, ਦੂਜੇ ਪਾਸੇ ਤੁਸੀਂ ਖੜ੍ਹੇ, ਹੁਣ ਕਿਸ ਤਰ੍ਹਾਂ ਦਾ ਵਿਸ਼ਵਾਸ ਦਿਵਾ ਰਹੇ ਉਹਨਾਂ ਨੂੰ?
ਵੇਖੋ, ਸਾਡੇ ਵੱਲੋਂ ਅਸੀਂ ਤੇ ਹਮੇਸ਼ਾ ਨਾਲ ਹੀ ਹਾਂ, ਅਸੀਂ ਆਪ ਖੁਦ ਜਥੇਬੰਦੀਆਂ 'ਚ ਕੰਮ ਕਰਦੇ ਹਾਂ। ਮੈਂ ਜੇਈ ਕੌਂਸਲ ਦੇ ਵਿੱਚ ਮੈਂ ਕਈ ਸਾਲ ਮੈਂ ਕੰਮ ਕੀਤਾ ਵਾ। ਇਹ ਮਤਲਬ ਅਸੀਂ ਇਹਨਾਂ ਦੇ ਨਾਲ ਹੈ ਜਥੇਬੰਦੀਆਂ ਦੇ, ਜੋ ਜਿੱਥੇ ਵੀ ਜਿੱਦਾਂ ਦਾ ਪ੍ਰੋਗਰਾਮ ਨਿਕਲਣਗੇ, ਅਸੀਂ ਇਹਨਾਂ ਦੇ ਨਾਲ।